ਉਧਰ ਪੰਜਾਬ ਪੁਲਿਸ ਨੂੰ ਫੌਲਾ ਚਟੇ ਉਤੇ ਕਸੀ ਨਕੇਲ ਤੋਂ ਬਾਅਦ ਨਸ਼ੇ ਦੇ ਸੁੱਦਾਗਰ ਹੁਣ ਨਕਲੀ ਸ਼ਰਾਬ ਦਾ ਰੋਕਾ ਰਹੇ ਨੇ ਜਿਸ ਦੇ ਚੱਲਦਿਆਂ ਮਜੀਠਿਆ ਵਿਖੇ ਵੱਡਾ ਹਾਦਸਾ ਵਾਪਰਿਆ ਸੀ ਜਿਸ ਦੇ ਵਿੱਚ ਕਈ ਮਾਵਾਂ ਦੇ ਪੁੱਤ ਅਤੇ ਕਈ ਭੈਣਾਂ ਦੇ ਸੁਹਾਗ ਉਜੜ ਗਏ ਨੇ ਤੇ ਨਸ਼ਾ ਤਸਕਰਾਂ ਦੀ ਇਸ ਕਾਰਵਾਈ ਨੂੰ ਵੇਖਦੇ ਹੋਏ ਹੁਣ ਪਠਾਨਕੋਟ ਪੁਲਿਸ ਵੀ ਪੱਬਾਂ ਭਾਰ ਦੇ ਸਰੀ ਹੈ ਤੇ ਨਕਲੀ ਸ਼ਰਾਬ ਦਾ ਕਾਹੂਬਾਰ ਕਰਨ ਵਾਲੇ ਰੁਪਿਆ ਨੂੰ ਸਲਾਖਾਂ ਦੇ ਪਿੱਛੇ ਸੁੱਟਣ ਦੇ ਲਈ ਨਾ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਦੱਸਦੀ ਹੈ ਕਿ ਪਠਾਨਕੋਟ ਪੁਲਿਸ ਨੇ ਪਿਛਲੇ 2 ਦਿਨਾਂ ਦੇ ਵਿੱਚ ਕਰੀਬ 8 ਮਾਮਲੇ ਜ਼ਹਿਰੀਲੀ ਸ਼ਰਾਬ ਦੇ ਦਰਜ ਜਿਸ ਦੇ ਵਿੱਚ 9 ਹੋਰ ਓਪੀ ਗ੍ਰਿਫਤਾਰ ਕੀਤੇ ਨੇ ਤੇ ਇਨ ਆਰੋਪੀਆਂ ਵਿੱਚ ਦੋ ਮਹਿਲਾਵਾਂ ਵੀ ਸ਼ਾਮਲ ਨੇ ਇਸ ਸੰਬੰਧੀ ਐਸਐਸਪੀ ਪਠਾਨਕੋਟ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕੀ ਕੁਝ ਵੱਡੇ ਖੁਲਾਸੇ ਕੀਤੇ ਨੇ ਆਓ ਜਾਣਦੇ ਹਾਂ ਦੇਖੋ ਜਿਹੜੀ ਸ਼ਰਾਬ ਦੀ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਸ਼ਰਾਬ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਗੈਰਕਾਨੂੰਨੀ ਸਾਧਨਾ ਰਹੀ ਜਿਹੜੀ ਸ਼ਰਾਬ ਵੇਚੀ ਜਾ ਰਹੀ ਉਹਨੂੰ ਅਸੀਂ ਆਪ ਐਨਾਲਾਈਜ਼ ਕੀਤਾ ਉਹ ਐਨਲਾਈਜ਼ ਕਰਨ ਤੋਂ ਪਾਇਆ ਗਿਆ ਕਿ ਜਿਹੜੀ ਠੇਕੇ ਦੀ ਸ਼ਰਾਬ ਉਹ ਗੈਰਕਾਨੂੰਨੀ ਵੇਚਣ ਤੋਂ ਇਲਾਵਾ ਉਹ ਖਾਲਾ ਕ ਦੀ ਮਾਤਰਾ ਬਹੁਤ ਘੱਟ ਹੈ ਪਰ ਉਸ ਤੋਂ ਇਲਾਵਾ ਜਿਹੜੀ ਹੈਗੀ ਆ ਗੈਰਕਾਨੂੰਨੀ ਤਰੀਕੇ ਨਾਲ ਤਿਆਰ ਕੀਤੀ ਹੋਈ ਸ਼ਰਾਬ ਜਿਵੇਂ ਕਿ 에ਥਨੋਲ ਨੂੰ ਮਿਕਸ ਕਰਕੇ ਜਿਹਨੂੰ ਪੰਜਾਬੀ ਵਿੱਚ ਸਪਸ਼ਟ ਸਰਵੇ ਅਲਕੋਹਲ ਕਰ ਦਿੰਦੇ ਆ ਅਲਕੋਹਲ ਨੂੰ ਡਿਲੀਟ ਕਰਕੇ ਲੋਕਾਂ ਨੂੰ ਜਿਹੜੀ ਹੈਗੀ ਆ ਉਹ ਅਲੱਗ-ਅਲੱਗ ਜਗ੍ਹਾ ਉੱਤੇ ਟੈਕਟਾਂ ਦੇ ਵਿੱਚ ਛੋਟੀਆਂ ਬੋਤਲਾਂ ਦੇ ਵਿੱਚ ਜਿਹੜੀ ਹੈਗੀ ਪਲਾਈ ਜਾ ਰਹੀ ਸੀਗੀ ਉਦੇ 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 ਬਾਬਤ ਅਸੀਂ ਇੱਕ ਆਪਣੇ ਤੋਂ ਵੱਡੇ ਸੰਗਠਿਤ ਤਰੀਕੇ ਦੇ ਨਾਲ ਹੈ ਜਿਹਦੇ ਵਿੱਚ ਐਕਸਾਈਜ਼ ਡਿਪਾਰਟਮੈਂਟ ਵੀ ਆ ਜਿਹਦੇ ਵਿੱਚ ਸਾਡੇ ਆਪਣੇ ਅੰਡਰ ਕਵਰਜ਼ ਵੀ ਆ ਸਾਡੀ ਸਪੈਸ਼ਲ ਬਵਾਂਚ ਵੀ ਆ ਸੀਆਈਏ ਵੀ ਆ ਔਰ ਸਾਰੇ ਥਾਣਿਆਂ ਨੇ ਮਿਲ ਕੇ ਸੰਯੁਕਤ ਤੌਰ ਦੇ ਉੱਤੇ ਹਰ ਰੋਜ਼ ਦੇ ਅਸੀਂ ਸਾਂਝੇ ਆਪਰੇਸ਼ਨ ਕਰ ਰਹੇ ਆ ਕੱਲ ਵੀ ਤੇ ਪਰਸੋਂ ਵੀ ਤਕਰੀਬਨ 12 ਦੇ ਕਰੀਬ ਅਜਿਹੇ ਸਮਗਲਰ ਸਾਡੇ ਜਿਹੜੇ ਹੈਗੇ ਆ ਗ੍ਰਿਫਤਾਰ ਹੋਏ ਆ ਜਿਨ੍ਹਾਂ ਨੇ ਗੈਰ ਕਾਨੂੰਨੀ ਸ਼ਰਾਬ ਦੀ ਮੈਨੂਫੈਕਚਰਿੰਗ ਕੀਤੀ ਹੋਈ ਸੀ ਔਰ ਲੋਕਾਂ ਨੂੰ ਜਿਹੜੀ ਡਿਸਟ੍ਰਿਬਿਊਸ਼ਨ ਕਰਨ ਜਾ ਰਹੇ ਸੀਗੇ ਉਦੇ ਵਿੱਚ ਔਰਤਾਂ ਵੀ ਸ਼ਾਮਲ ਨੇ ਔਰਤਾਂ ਦੀ ਗਿਣਤੀ تقریبا 40% ਦੀ ਔਰਤਾਂ ਦੇ ਇਹਦੇ ਵਿੱਚ ਦੱਸਣਾ ਇਹ ਅਹਿਮ ਹੈ ਕਿ ਇਹ ਗੈਰਕਾਨੂੰਨੀ ਸ਼ਰਾਬ ਜਿਹਦੇ ਨਾਲ ਸਰੀਰਕ ਜਾਨ ਨੂੰ ਖਤਰਾ ਹੋ ਸਕਦਾ ਕਿਉਂਕਿ ਮਾਤਰਾ ਤਾਂ ਪਤਾ ਨਹੀਂ ਤੁਸੀਂ ਕਿੰਨੀ ਕੋਈ ਜਿਹੜਾ ਸਮਗਲਿੰਗ ਕਰਨ ਵਾਲਾ ਆ ਜਾਂ ਜਿਹੜਾ ਸ਼ਰਾਬ ਵੇਚਣ ਵਾਲਾ ਆ ਉਹ ਉਹਦੇ ਵਿੱਚ ਕਿੰਨੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਐਥਨੋਲ ਜਾਂ ਹੋਰ ਚੀਜ਼ਾਂ ਨੂੰ ਮਿਕਸ ਕਰਕੇ ਦੇ ਰਿਹਾ ਹੈਗਾ ਔਰ ਭੋਲੇ-ਪਾਲੇ ਮੈਜੋਰਟੀ ਉਹ ਲੋਕ ਨੇ ਜਿਹੜੇ ਮਜ਼ਦੂਰ ਨੇ ਸ਼ਾਮ ਨੂੰ ਮਿਹਨਤ ਮਜ਼ਦੂਰੀ ਤੋਂ ਬਾਅਦ ਜਿਹੜਾ ਹੈਗਾ ਉਹ ਇਸ ਨੂੰ ਇਹਦਾ ਸੇਵਨ ਕਰਨਾ ਚਾਹੁੰਦੇ ਆ ਉਹ ਇਸ ਲਾਲਚ ਵਿੱਚ ਕੇ ਇਹ ਵਨਰੇਬਿਲਟੀ ਹੈ ਇਹਨੂੰ ਪੀ ਲਿਆ ਜਾਵੇ ਪਰ ਉਹਦੇ ਜਿਹੜੇ ਅਸਰ ਨੇ ਉਹਦੇ ਜਿਹੜੇ ਸਿਹਤ ਦੇ ਅਸਰ ਨੇ ਬੜੇ ਮਾੜੇ ਅਸਰ ਨਹੀਂ ਮੈਂ ਕਹਿ ਸਕਦਾ ਕਿ ਇਹ ਅਸਰ ਜ਼ਹਿਰੀਲਾ ਸੋ ਇਹਨੂੰ ਅਸੀਂ ਇਸ ਸ਼ਰਾਬ ਨੂੰ ਅਸੀਂ ਜ਼ਾਹਿਰ ਦੇ ਤੌਰ ਤੇ ਮੰਨਦੇ ਆ ਉਹਦੇ ਵਿੱਚ 123 ਬੀ ਐਨ ਐਸ ਪਹਿਲਾ ਕਾਟਕ ਚਾਰਾ ਦਾ ਸਿੰਪਲ ਮੁਕੱਦਮਾ ਦਰਜ ਹੁੰਦਾ ਸੀ ਹੁਣ ਜੇਕਰ ਕਿਸੇ ਨੂੰ ਕੋਈ ਜ਼ਹਿਰੀਲਾ ਚੀਜ਼ ਜਿਹਦੀ ਕਿ ਮਾਤਰਾ ਨਹੀਂ ਹੈ ਜਿਸ ਨਾਲ ਜਾਨ ਨੂੰ ਖਤਰਾ ਹੋ ਸਕਦਾ ਉਹ ਕੋਈ ਦਿੰਦਾ ਆ ਇਸ ਕਰਕੇ ਕਿ ਮੈਨੂੰ ਵਿੱਤੀ ਲਾਭ ਹੋਵੇ ਉਹਦਾ ਪੂਆ ਜਾਨ ਦਾ ਨੁਕਸਾਨ ਹੋ ਜਵੇ 123 ਬੀ ਐਨ ਐਸ ਜਿਹੜੀ ਪਹਿਲਾਂ 328 ਸੀਗੀ ਉਹਦੇ ਤਹਿਤ ਤੇ ਆਰਗੇਨਾਈਜ਼ ਹੋ ਕੇ ਕਿਤੇ ਉਹ ਸ਼ਰਾਬ ਲਿਆ ਕੇ ਫਰਦਰ ਡਿਸਟ੍ਰਿਬਿਊਸ਼ਨ ਚਾ ਉਹਦੇ ਨਾਲ 111 ਤੇ 112 ਬੀ ਐਨ ਐਸ ਦੀਆਂ ਤਰਾਵਾਂ ਦੇ ਦੀਨ ਮੁਕੱਦਮਾ ਅਸੀਂ ਦਰਜ ਕਰ ਰਹੇ ਹਾਂ ਕੀਤੇ ਆ ਕੱਲ ਅਰਸਾਂ ਹੀ ਕੀਤੇ ਆ ਇਦੇ ਵਿੱਚ ਦੱਸਣਯੋਗ ਹੈ ਕਿ 61 ਟਿਕ 14 ਜਿੱਥੇ ਬੇਲਿਵਲ ਫੈਂਸਾ ਜਾਂ ਤਾਂ ਸਾਡੇ ਕੋਲੋਂ ਜਾਂ ਮਾਨਜੋਗ ਅਦਾਲਤਾਂ ਪਾਸੋਂ ਅ ਥੋੜੀ ਦੇਰ ਹੋਣ ਦੀ ਸੰਭਾਵਨਾ ਹੁੰਦੀ ਹੈ ਜਿੱਥੇ 123 23 ਬੀ ਐਨ ਐਸ ਤੇ 111 ਤੇ 112 ਬੀ ਐਨ ਐਸ ਦੀ ਧਾਰਾ ਲੱਗਦੀਆਂ ਉੱਥੇ ਨਾ ਦੇਲਯੋਗ ਜਿਹੜਾ ਹੈਗਾ ਜਬੰਦਯੋਗ ਅਪਰਾਧ ਹੈ ਔਰ ਸੇਜੇ ਕੀਤੇ ਲੰਬੇ ਸਮੇਂ ਤੱਕ ਦੇਲ ਨਹੀਂ ਹੋਏਗੀ ਔਰ ਇਹਦੀ ਸਜ਼ਾ ਜਿਹੜੀ 10 ਸਾਲ ਤੱਕ ਦੀ ਹੋ ਸਕਦੀ ਹੈ ਕਿਉਂਕਿ ਅਸੀਂ ਇਹਨੂੰ ਜ਼ਹਿਰੀਲਾ ਪਦਾਰਥ ਮੰਨ ਕੇ ਚੱਲ ਰਹੇ ਹਾਂ ਕਿ ਜ਼ਹਿਰੀਲਾ ਪਦਾਰਥ ਜੇ ਕਿਸੇ ਕੋਲ ਪ੍ਰਾਪਤ ਹੋ ਗਿਆ ਸੋ ਸਾਡੀ ਸਖਤ ਵਾਰਨਿੰਗ ਤੇ ਚੇਤਾਵਨੀ ਆ ਜਿਹੜੇ ਇਸ ਕੰਮ ਦੇ ਵਿੱਚ ਧੰਦੇ ਤੇ ਪਏ ਹੋਇਆ ਉਹ ਮੁਕੰਮਲ ਤੌਰ ਤੇ ਇਹਨੂੰ ਇੱਕ ਤੋਂ ਪਾਸੇ ਹੋ ਜਾਣ ਔਰ ਇਹ ਜਿਹੜਾ ਤੰਦਾਇਆ ਉਹ ਆਪਣਾ ਬੰਦ ਕਰਨ ਹੋਰ ਬਹੁਤ ਸਾਰੇ ਰੋਜ਼ਗਾਰ ਆ ਜਿਹੜੇ ਕੀਤੇ ਜਾ ਸਕਦੇ ਆ ਅ